ਸਤਿ ਸ਼੍ਰੀ ਅਕਾਲ, ਮੈਂ ਹਾਂ ਜਸਵੀਰ ਤੇ tv punjab ਦੇ ਖਬਰਾਂ ਦੇ ਇਸ ਬੁਲੇਟਿਨ 'ਚ ਤੁਹਾਡਾ ਸਵਾਗਤ ਹੈ। ਨਜ਼ਰ ਪਾਉਂਦੇ ਹਾਂ ਅੱਜ ਦੀਆਂ ਖਬਰਾਂ ਤੇ। ਅਮਰੀਕਾ 'ਚ ਇਮੀਗ੍ਰੇਸ਼ਨ ਛਾਪਿਆਂ ਵਿਰੁੱਧ ਮੁੜ ਦੰਗੇ ਭੜਕ ਉੱਠੇ ਤੇ ਮੁਜ਼ਾਹਰਾਕਾਰੀਆਂ ਨੂੰ ਖਦੇੜਨ ਲਈ ਹੰਝੂ ਗੈਸ ਦੇ ਗੋਲੇ ਤੇ ਰਬੜ ਦੀਆਂ ਗੋਲੀਆਂ ਚਲਾਉਣੀਆਂ ਪਈਆਂ। ਹਿੰਸਕ ਮੁਜ਼ਾਹਰਾ ਔਰੇਗਨ ਸੂਬੇ ਦੇ ਪੋਰਟਲੈਂਡ ਸ਼ਹਿਰ ਵਿਖੇ ਇਮੀਗ੍ਰੇਸ਼ਨ ਐਂਡ ਕਸਟਮਜ਼ ਐਨਫੋਰਸਮੈਂਟ ਦੇ ਦਫ਼ਤਰ ਸਾਹਮਣੇ ਹੋਇਆ, ਜਦੋਂ ਸੈਂਕੜਿਆਂ ਦੀ ਗਿਣਤੀ 'ਚ ਨਕਾਬਪੋਸ਼ ਮੁਜ਼ਾਹਰਾਕਾਰੀ ਇਕੱਤਰ ਹੋਣੇ ਸ਼ੁਰੂ ਹੋ ਗਏ। ਵਿਖਾਵਾਕਾਰੀਆਂ ਵੱਲੋਂ ਆਈਸ ਦੀਆਂ ਗੱਡੀਆਂ ਨੂੰ ਰੋਕਣ ਦਾ ਯਤਨ ਕੀਤਾ ਗਿਆ ਤੇ ਉਹਨਾਂ ਦੇ ਹੱਥਾਂ 'ਚ ਪ੍ਰਵਾਸੀਆਂ ਤੇ ਰਿਫਿਊਜੀਆਂ ਦੀ ਰਾਖੀ ਕਰੋ ਸਣੇ ਚੋਰੀ ਦੀ ਇਸ ਧਰਤੀ ਉੱਤੇ ਕੋਈ ਗੈਰ ਕਾਨੂੰਨੀ ਨਹੀਂ ਆ ਦੇ ਨਾਅਰਿਆਂ ਵਾਲੀਆਂ ਤਖਤੀਆਂ ਚੁੱਕੀਆਂ ਹੋਈਆਂ ਸਨ। ਮੁਜ਼ਾਹਰਾਕਾਰੀਆਂ ਨੂੰ ਰੋਕਣ ਲਈ ਜਿੱਥੇ ਆਈਸ ਦਫ਼ਤਰ ਦੇ ਬਾਹਰ ਸੁਰੱਖਿਆ ਮੁਲਾਜ਼ਮ ਤਾਇਨਾਤ ਸਨ, ਉੱਥੇ ਹੀ ਇਮਾਰਤ ਦੀ ਛੱਤ ਤੇ ਖੜੇ ਸੁਰੱਖਿਆ ਮੁਲਾਜ਼ਮਾਂ ਵੱਲੋਂ ਗੈਰ ਜਾਨਲੇਵਾ ਹਥਿਆਰਾਂ ਰਾਹੀਂ ਵਾਰ ਕੀਤੇ ਜਾ ਰਹੇ ਸਨ। ਡਿਪਾਰਟਮੈਂਟ ਆਫ ਹੋਮਲੈਂਡ ਸਿਕਿਉਰਿਟੀ 'ਚ ਸਹਾਇਕ ਮੰਤਰੀ ਟ੍ਰੀਸ਼ੀਆ ਮੈਕਲਾਫਲਿਨ ਨੇ ਫੌਕਸ ਨਿਊਜ਼ ਨਾਲ ਗੱਲਬਾਤ ਕਰਦਿਆਂ ਕਿਹਾ ਕਿ ਪੋਰਟਲੈਂਡ ਦੇ ਦੰਗਾਈਆਂ ਵੱਲੋਂ ਫੈਡਰਲ ਲਾਅ ਐਨਫੋਰਸਮੈਂਟ ਅਫਸਰਾਂ ਨਾਲ ਪੰਗਾ ਲੈਣ ਦਾ ਯਤਨ ਕੀਤਾ ਗਿਆ। ਤਕਰੀਬਨ ਦੋ ਸੌ ਪੰਜਾਹ ਪ੍ਰਦਰਸ਼ਨਕਾਰੀਆਂ ਨੇ ਆਤਿਸ਼ਬਾਜ਼ੀ ਦੀ ਵਰਤੋਂ ਕੀਤੀ ਅਤੇ ਸੁਰੱਖਿਆ ਮੁਲਾਜ਼ਮਾਂ ਦੀਆਂ ਅੱਖਾਂ 'ਚ ਲੇਜ਼ਰ ਹਮਲੇ ਵੀ ਕੀਤੇ, ਜਿਸ ਦੇ ਸਿੱਟੇ ਵਜੋਂ ਕੁਝ ਮੁਲਾਜ਼ਮਾਂ ਨੂੰ ਵਕਤੀ ਤੌਰ ਤੇ ਦਿਸਣਾ ਬੰਦ ਹੋ ਗਿਆ। ਪੰਜ ਜਣਿਆਂ ਨੂੰ ਗ੍ਰਿਫਤਾਰ ਕਰਦਿਆਂ ਹਮਲਾ ਕਰਨ ਤੇ ਹੋਰ ਫੈਡਰਲ ਧਾਰਾਵਾਂ ਅਧੀਨ ਦੋਸ਼ ਆਇਦ ਕੀਤੇ ਗਏ ਨੇ। ਟ੍ਰੀਸ਼ੀਆ ਮੈਕਲਾਫਲਿਨ ਨੇ ਕਿਹਾ ਕਿ ਲਾਅ ਐਨਫੋਰਸਮੈਂਟ ਅਫਸਰਾਂ ਉੱਤੇ ਹਮਲੇ ਦੀਆਂ ਵਾਰਦਾਤਾਂ 'ਚ ਚਾਰ ਸੌ ਤੇਰਾਂ ਫੀਸਦ ਵਾਧਾ ਹੋਇਆ ਹੈ। ਉਧਰ ਅਮਰੀਕਾ ਦੀ ਗ੍ਰਹਿ ਸੁਰੱਖਿਆ ਮੰਤਰੀ ਕ੍ਰਿਸਟੀ ਨੋਏਮ ਦਾ ਸੁਨੇਹਾ ਵੀ ਆ ਗਿਆ, ਜਿਸ ਵਿੱਚ ਮੁਜ਼ਾਹਰਾਕਾਰੀਆਂ ਨੂੰ ਸਿੱਧੀ ਚੇਤਾਵਨੀ ਦਿੰਦਿਆਂ ਕਿਹਾ ਗਿਆ ਹੈ ਕਿ ਸਰਕਾਰ ਨੂੰ ਆਪਣੀ ਕਾਰਵਾਈ ਤੋਂ ਕੋਈ ਰੋਕ ਨਹੀਂ ਸਕਦਾ। ਆਈਸ ਅਤੇ ਇਸ ਦੀਆਂ ਸਹਿਯੋਗੀ ਏਜੰਸੀਆਂ ਵੱਲੋਂ ਆਪਣੀ ਕਾਰਵਾਈ ਬਾਦਸਤੂਰ ਜਾਰੀ ਰੱਖੀ ਜਾਵੇਗੀ। ਇੱਥੇ ਦੱਸਣਾ ਬਣਦਾ ਹੈ ਕਿ ਪਿਛਲੇ ਦਿਨੀ ਲਾਸ ਐਂਜਲਸ ਵਿਖੇ ਇਮੀਗ੍ਰੇਸ਼ਨ ਛਾਪਿਆਂ ਵਿਰੁੱਧ ਵੀ ਵੱਡੇ ਪੱਧਰ ਤੇ ਹਿੰਸਾ ਹੋਈ ਅਤੇ ਮੁਜ਼ਾਹਰਾਕਾਰੀਆਂ ਨੂੰ ਖਦੇੜਨ ਲਈ ਨੈਸ਼ਨਲ ਗਾਰਡਜ਼ ਦੀ ਤਾਇਨਾਤੀ ਕੀਤੀ ਗਈ ਸੀ। ਅਮਰੀਕਾ 'ਚ ਜਿੱਥੇ ਇੱਕ ਪਾਸੇ ਆਈਸ ਵੱਲੋਂ ਗੈਰ ਕਾਨੂੰਨੀ ਪ੍ਰਵਾਸੀਆਂ ਨੂੰ ਕਾਬੂ ਕਰਕੇ ਡਿਪੋਰਟ ਕੀਤਾ ਜਾ ਰਿਹਾ ਹੈ, ਉੱਥੇ ਹੀ ਬਗੈਰ ਇਮੀਗ੍ਰੇਸ਼ਨ ਸਟੇਟਸ ਵਾਲੇ ਦਸ ਲੱਖ ਤੋਂ ਵੱਧ ਵਿਦੇਸ਼ੀ ਨਾਗਰਿਕ ਸੈਲਫ ਡਿਪੋਰਟ ਹੋ ਚੁੱਕੇ ਨੇ। trump ਸਰਕਾਰ ਵੱਲੋਂ ਡਿਪੋਰਟ ਕੀਤੇ ਪ੍ਰਵਾਸੀਆਂ ਦਾ ਅੰਕੜਾ ਦੋ ਲੱਖ ਤੋਂ ਉੱਤੇ ਦੱਸਿਆ ਜਾ ਰਿਹਾ ਹੈ, ਜਿਨ੍ਹਾਂ ਵਿੱਚੋਂ ਜ਼ਿਆਦਾਤਰ ਨੂੰ ਉਹਨਾਂ ਦੇ ਜੱਦੀ ਮੁਲਕਾਂ ਦੀ ਬਜਾਏ ਗੈਰ ਮੁਲਕਾਂ ਦਾ ਜਹਾਜ਼ ਚਾੜ੍ਹ ਦਿੱਤਾ ਗਿਆ। ਈਰਾਨ ਅਤੇ ਇਜ਼ਰਾਈਲ ਵਿਚਕਾਰ ਜੰਗ ਦੇ ਦਰਮਿਆਨ ਹੁਣ ਸਾਰਿਆਂ ਦੀਆਂ ਨਜ਼ਰਾਂ ਅਮਰੀਕਾ ਤੇ ਟਿਕੀਆਂ ਹੋਈਆਂ ਨੇ। ਅਮਰੀਕੀ ਰਾਸ਼ਟਰਪਤੀ ਡੋਨਲਡ trump ਨੇ ਕਿਹਾ ਹੈ ਕਿ ਉਹ ਦੋ ਹਫ਼ਤਿਆਂ ਦੇ ਅੰਦਰ ਇਸ ਬਾਰੇ ਫੈਸਲਾ ਲੈਣਗੇ ਕਿ ਸਿੱਧੇ ਤੌਰ ਤੇ ਜੰਗ 'ਚ ਸ਼ਾਮਲ ਹੋਣਾ ਹੈ ਜਾਂ ਨਹੀਂ। ਅਮਰੀਕੀ ਰਾਸ਼ਟਰਪਤੀ ਡੋਨਲਡ trump ਨੇ ਕਿਹਾ ਹੈ ਕਿ ਇਜ਼ਰਾਈਲ ਤੇ ਈਰਾਨ ਵਿਚਾਲੇ ਚੱਲ ਰਹੇ ਟਕਰਾਅ 'ਚ ਅਮਰੀਕੀ ਫੌਜ ਦੀ ਸਿੱਧੀ ਸ਼ਮੂਲੀਅਤ ਸੰਬੰਧੀ ਉਹ ਅਗਲੇ ਦੋ ਹਫ਼ਤਿਆਂ 'ਚ ਫੈਸਲਾ ਲੈਣਗੇ। trump ਨੇ ਕਿਹਾ ਕਿ ਤਹਿਰਾਨ ਦੇ ਪਰਮਾਣੂ ਪ੍ਰੋਗਰਾਮ ਬਾਰੇ ਨਵੇਂ ਸਿਰੇ ਤੋਂ ਗੱਲਬਾਤ ਲਈ ਬਹੁਤ ਸਾਰੇ ਮੌਕੇ ਨੇ। ਇਸ ਦੌਰਾਨ ਦੋਵਾਂ ਧਿਰਾਂ ਇਜ਼ਰਾਈਲ ਤੇ ਈਰਾਨ ਵੱਲੋਂ ਸੱਤਵੇਂ ਦਿਨ ਵੀ ਇੱਕ ਦੂਜੇ ਤੇ ਹਮਲੇ ਜਾਰੀ ਰੱਖੇ ਗਏ। trump ਵੱਲੋਂ ਦੋ ਹਫ਼ਤਿਆਂ ਦੀ ਮੋਹਲਤ ਤੋਂ ਸਾਫ਼ ਹੈ ਕਿ ਉਹ ਈਰਾਨ ਦੇ ਸੁਰੱਖਿਆ ਫੋਰਡੋ ਯੂਰੇਨੀਅਮ ਸੋਧ ਸੈਂਟਰ ਤੇ ਹਮਲਾ ਕੀਤੇ ਜਾਣ ਨੂੰ ਲੈ ਕੇ ਦੁਚਿੱਤੀ 'ਚ ਨੇ। ਇਹ ਸੈਂਟਰ ਇੱਕ ਪਹਾੜ ਹੇਠਾਂ ਦੱਬਿਆ ਏ ਤੇ ਵਿਆਪਕ ਰੂਪ 'ਚ ਅਮਰੀਕਾ ਦੇ ਬੰਕਰ ਬਸਟਰ ਬੰਬਾਂ ਨੂੰ ਛੱਡ ਕੇ ਕਿਸੇ ਹੋਰ ਦੀ ਪਹੁੰਚ ਤੋਂ ਬਾਹਰ ਮੰਨਿਆ ਜਾਂਦਾ ਹੈ। trump ਦੇ ਉਪਰੋਕਤ ਬਿਆਨ ਨੂੰ ਵਾਈਟ ਹਾਊਸ ਦੀ ਪ੍ਰੈਸ ਸਕੱਤਰ ਕੈਰੋਲਿਨ ਲੇਵਿਟ ਨੇ ਪੜ੍ਹਿਆ। ਇਸ ਤੋਂ ਪਹਿਲਾਂ ਦਿਨੇ ਇਜ਼ਰਾਈਲ ਦੇ ਪ੍ਰਧਾਨ ਮੰਤਰੀ ਬੈਂਜਾਮਿਨ ਨੇਤਨਯਾਹੂ ਨੇ ਵੀ ਕਿਹਾ ਕਿ ਕੋਈ ਵੀ ਇਜ਼ਰਾਈਲੀ ਹਮਲੇ ਤੋਂ ਨਹੀਂ ਬਚ ਸਕਦਾ। ਉਹਨਾਂ ਇਸ਼ਾਰਾ ਕੀਤਾ ਕਿ ਅਗਲਾ ਨਿਸ਼ਾਨਾ ਈਰਾਨ ਦਾ ਸੁਪਰੀਮ ਆਗੂ ਅਯਾਤੁੱਲਾ ਖਾਮੇਨੀ ਹੋ ਸਕਦਾ ਹੈ। ਪ੍ਰਧਾਨ ਮੰਤਰੀ ਬੈਂਜਾਮਿਨ ਨੇਤਨਯਾਹੂ ਨੇ ਕਿਹਾ ਕਿ ਉਹਨਾਂ ਨੂੰ ਭਰੋਸਾ ਹੈ ਕਿ trump ਅਮਰੀਕਾ ਲਈ ਸਭ ਤੋਂ ਵਧੀਆ ਹੀ ਕਰਨਗੇ। ਬੀਰਸ਼ੇਬਾ ਦੇ ਸੋਰੋਕਾ ਮੈਡੀਕਲ ਸੈਂਟਰ ਨੇੜੇ ਪੱਤਰਕਾਰਾਂ ਨਾਲ ਗੱਲਬਾਤ ਕਰਦਿਆਂ ਨੇਤਨਯਾਹੂ ਨੇ ਕਿਹਾ, ਮੈਂ ਤੁਹਾਨੂੰ ਦੱਸ ਸਕਦਾ ਹਾਂ ਕਿ ਉਹ ਪਹਿਲਾਂ ਹੀ ਬਹੁਤ ਮਦਦ ਕਰ ਰਹੇ ਨੇ। ਬੋਸਟਨ ਦੇ ਇੱਕ ਸੰਘੀ ਜੱਜ ਨੇ trump ਪ੍ਰਸ਼ਾਸਨ ਦੀ ਟਰਾਂਸਜੈਂਡਰ ਤੇ ਗੈਰ ਰਸਮੀ ਅਮਰੀਕਨਾਂ ਨੂੰ ਪਾਸਪੋਰਟ ਜਾਰੀ ਨਾ ਕਰਨ ਦੀ ਨੀਤੀ ਉੱਪਰ ਰੋਕ ਲਗਾ ਦਿੱਤੀ ਹੈ। ਯੂਐਸ ਡਿਸਟ੍ਰਿਕਟ ਜੱਜ ਜੂਲੀਆ ਕੋਬਿਕ ਨੇ ਮੁੱਢਲਾ ਹੁਕਮ ਜਾਰੀ ਕਰਦਿਆਂ ਆਪਣੇ ਅਪ੍ਰੈਲ 'ਚ ਜਾਰੀ ਹੁਕਮ 'ਚ ਹੀ ਵਾਧਾ ਕੀਤਾ ਹੈ, ਜਿਸ ਤਹਿਤ ਉਹਨਾਂ ਅਮਰੀਕਾ ਦੇ ਵਿਦੇਸ਼ ਵਿਭਾਗ ਨੂੰ ਛੇ ਲੋਕਾਂ ਦੇ ਮਾਮਲੇ 'ਚ ਨੀਤੀ ਲਾਗੂ ਕਰਨ ਤੋਂ ਮਨ੍ਹਾ ਕਰ ਦਿੱਤਾ ਸੀ। ਡੋਨਲਡ trump ਨੇ ਅਹੁਦਾ ਸੰਭਾਲਣ ਉਪਰੰਤ ਤੁਰੰਤ ਜਾਰੀ ਇੱਕ ਕਾਰਜਕਾਰੀ ਹੁਕਮ 'ਚ ਕਿਹਾ ਸੀ ਕਿ ਸੰਘੀ ਸਰਕਾਰ ਸਿਰਫ ਦੋ ਲਿੰਗ, ਮਰਦ ਅਤੇ ਔਰਤ ਨੂੰ ਹੀ ਮਾਨਤਾ ਦਿੰਦੀ ਹੈ ਤੇ ਇਹ ਲਿੰਗ ਬਦਲਣ ਯੋਗ ਨਹੀਂ ਹਨ। ਇਸ ਤੋਂ ਬਾਅਦ ਵਿਦੇਸ਼ ਵਿਭਾਗ ਨੇ ਟਰਾਂਸਜੈਂਡਰ ਲੋਕਾਂ ਨੂੰ ਪਾਸਪੋਰਟ ਜਾਰੀ ਕਰਨੇ ਬੰਦ ਕਰ ਦਿੱਤੇ ਸਨ। ਭਾਰਤੀ ਗੁਜਰਾਤੀ ਯਗਨੇਸ਼ ਪ੍ਰਵੀਨ ਭਾਈ ਪਟੇਲ ਨਾਮਕ ਇੱਕ ਕਾਰੋਬਾਰੀ ਨੂੰ ਅਦਾਲਤ ਨੇ ਤੀਹ ਲੱਖ ਡਾਲਰ ਤੋਂ ਵੱਧ ਦੀ ਟੈਕਸ ਚੋਰੀ ਕਰਨ ਦੇ ਦੋਸ਼ 'ਚ ਪੰਜ ਸਾਲ ਦੀ ਮੁਅੱਤਲ ਕੈਦ ਦੀ ਸਜ਼ਾ ਸੁਣਾਈ ਹੈ। ਯਗਨੇਸ਼ ਨੇ ਅਦਾਲਤ 'ਚ ਰਾਜ ਦੇ ਟੈਕਸਾਂ ਤੋਂ ਬਚਣ ਦੇ ਅਪਰਾਧ ਨੂੰ ਕਬੂਲ ਕਰ ਲਿਆ ਹੈ। ਯਗਨੇਸ਼ ਪਟੇਲ ਦੱਖਣੀ ਕੈਰੋਲੀਨਾ ਦੇ ਪੀਡਮੌਂਟ ਦੇ ਵਸਨੀਕ ਨੇ ਤੇ ਗ੍ਰੀਨਵਿਲ, ਪਿਕਨਜ਼, ਐਂਡਰਸਨ ਅਤੇ ਸਪਾਰਟਨਬਰਗ ਕਾਉਂਟੀਆਂ 'ਚ ਯਾਦੀ ਗਰੁੱਪਸ ਐਲ ਐਲ ਸੀ ਅਤੇ ਯਾਦੀ ਸਪਿਰਿਟਸ ਐਲ ਐਲ ਸੀ ਦੇ ਨਾਵਾਂ ਹੇਠ ਆਪਣੇ ਸਟੋਰ ਚਲਾਉਂਦਾ ਸੀ। ਦੱਖਣੀ ਕੈਰੋਲੀਨਾ ਦੇ ਮਾਲ ਵਿਭਾਗ ਅਨੁਸਾਰ ਯਗਨੇਸ਼ ਨੇ ਰਾਜ ਟੈਕਸ ਚੋਰੀ ਦਾ ਦੋਸ਼ ਮੰਨਿਆ ਤੇ ਆਪਣੇ ਟਰਨਓਵਰ ਨੂੰ ਘੱਟ ਰਿਪੋਰਟ ਕਰਨ ਦੀ ਗੱਲ ਵੀ ਕਬੂਲ ਕੀਤੀ, ਜਿਸ ਨਾਲ ਇੱਕ ਵੱਡੀ ਟੈਕਸ ਚੋਰੀ ਹੋਈ। ਯਗਨੇਸ਼ ਦੇ ਗ੍ਰਿਫਤਾਰੀ ਵਾਰੰਟ ਅਨੁਸਾਰ ਉਸ ਨੇ ਦੋ ਹਜ਼ਾਰ ਸੋਲਾਂ ਅਤੇ ਦੋ ਹਜ਼ਾਰ ਇੱਕੀ ਦੇ ਵਿਚਕਾਰ ਸਿਰਫ ਸੱਤ ਲੱਖ ਡਾਲਰ ਦੀ ਟੈਕਸਯੋਗ ਵਿਕਰੀ ਦੀ ਰਿਪੋਰਟ ਕੀਤੀ। ਹਾਲਾਂਕਿ ਉਸ ਦੀ ਜਾਂਚ ਤੋਂ ਪਤਾ ਲੱਗਾ ਕਿ ਯਗਨੇਸ਼ ਦਾ ਅਸਲ ਕਾਰੋਬਾਰ ਚਾਰ ਪੁਆਇੰਟ ਦੋ ਮਿਲੀਅਨ ਸੀ, ਜੋ ਕਿ ਉਸ ਨੇ ਆਪਣੇ ਰਿਕਾਰਡਾਂ ਤੇ ਦਿਖਾਏ ਟੈਕਸਯੋਗ ਵਿਕਰੀ ਦੇ ਮੁਕਾਬਲੇ ਘੱਟ ਦਿਖਾਇਆ। ਯਗਨੇਸ਼ ਤੇ ਸਤੰਬਰ ਦੋ ਹਜ਼ਾਰ ਚੌਵੀ 'ਚ ਟੈਕਸ ਚੋਰੀ ਕਰਨ ਦੇ ਛੇ ਦੋਸ਼ ਲਗਾਏ ਗਏ ਸਨ, ਕਿਉਂਕਿ ਉਸ ਨੇ ਟੈਕਸ ਚੋਰੀ ਕਰਨ ਦੇ ਇਰਾਦੇ ਨਾਲ ਆਪਣੇ ਟਰਨਓਵਰ ਨੂੰ ਘੱਟ ਦੱਸਿਆ ਸੀ ਤੇ ਉਸ ਸਮੇਂ ਉਸ ਨੂੰ ਗ੍ਰਿਫਤਾਰ ਕਰ ਲਿਆ ਗਿਆ ਸੀ ਅਤੇ ਐਂਡਰਸਨ ਕਾਉਂਟੀ ਜੇਲ੍ਹ ਭੇਜ ਦਿੱਤਾ ਗਿਆ ਸੀ। ਦੋਸ਼ੀ ਯਗਨੇਸ਼ ਨੇ ਬੀਤੀ ਦਸ ਜੂਨ ਨੂੰ ਟੈਕਸ ਚੋਰੀ ਦੇ ਇੱਕ ਮਾਮਲੇ 'ਚ ਦੋਸ਼ ਮੰਨ ਲਿਆ, ਪਰ ਉਸਨੇ ਇਹ ਵੀ ਮੰਨਿਆ ਕਿ ਉਹ ਛੇ ਸਾਲਾਂ ਤੋਂ ਵਿਕਰੀ ਦੀ ਘੱਟ ਰਿਪੋਰਟਿੰਗ ਕਰਕੇ ਟੈਕਸ ਚੋਰੀ ਕਰ ਰਿਹਾ ਸੀ। ਯਗਨੇਸ਼ ਦੇ ਦੋਸ਼ੀ ਮੰਨਣ ਤੋਂ ਬਾਅਦ ਸਰਕਟ ਜੱਜ ਵਾਲਟਨ ਮੈਕਲਿਓਡ ਨੇ ਉਸ ਨੂੰ ਪੰਜ ਸਾਲ ਕੈਦ ਦੀ ਸਜ਼ਾ ਸੁਣਾਈ। ਹਾਲਾਂਕਿ ਇਹਨਾਂ ਪੰਜ ਸਾਲਾਂ ਦੌਰਾਨ ਜੇਲ੍ਹ ਭੇਜਣ ਦੀ ਬਜਾਏ ਯਗਨੇਸ਼ ਨੂੰ ਪ੍ਰੋਬੇਸ਼ਨ ਤੇ ਰੱਖਿਆ ਜਾਵੇਗਾ। ਇਸ ਤੋਂ ਇਲਾਵਾ ਉਸ ਨੂੰ ਦੋ ਲੱਖ ਇਕੱਤੀ ਹਜ਼ਾਰ ਡਾਲਰ ਟੈਕਸ ਬੈਂਕ 'ਚ ਹੀ ਜਮ੍ਹਾਂ ਕਰਵਾਉਣੇ ਪੈਣਗੇ। ਜੇਕਰ ਯਗਨੇਸ਼ ਮੁਆਵਜ਼ੇ ਦੀ ਰਕਮ ਜਲਦੀ ਅਦਾ ਕਰਦਾ ਹੈ ਤਾਂ ਉਸ ਦੀ ਪ੍ਰੋਬੇਸ਼ਨ ਵੀ ਜਲਦੀ ਖਤਮ ਹੋ ਸਕਦੀ ਹੈ। ਅਮਰੀਕਾ 'ਚ ਆਪਣੇ ਸਟੋਰਾਂ ਜਾਂ ਗੈਸ ਸਟੇਸ਼ਨਾਂ ਦੇ ਮਾਲਕ ਬਹੁਤ ਸਾਰੇ ਏਸ਼ੀਆਈ ਲੋਕ ਟੈਕਸਾਂ ਤੋਂ ਬਚਣ ਲਈ ਆਪਣੇ ਸਟੋਰਾਂ 'ਚ ਕੀਤੀ ਗਈ ਵਿਕਰੀ ਨੂੰ ਘੱਟ ਦੱਸਦੇ ਨੇ। ਕਰੋਨਾ ਵਾਇਰਸ ਇੱਕ ਵਾਰ ਫਿਰ ਜਾਨਲੇਵਾ ਬਣਦਾ ਜਾ ਰਿਹਾ ਹੈ। ਇਸ ਦੇ ਨਵੇਂ ਵੇਰੀਐਂਟ ਨਿੰਬਸ ਨੇ ਸਿਹਤ ਮਾਹਿਰਾਂ ਦੀ ਚਿੰਤਾ ਵਧਾ ਦਿੱਤੀ ਹੈ। ਤਾਜ਼ਾ ਜਾਣਕਾਰੀ ਮੁਤਾਬਕ ਕਰੋਨਾ ਦੇ ਨਵੇਂ ਰੂਪ ਜਾਣੀ ਕਿ ਨਿੰਬਸ ਵੇਰੀਐਂਟ ਨੇ ਅਮਰੀਕਾ ਅਤੇ ਚੀਨ 'ਚ ਆਪਣਾ ਅਸਰ ਦਿਖਾਉਣਾ ਸ਼ੁਰੂ ਕਰ ਦਿੱਤਾ ਹੈ। ਨਵੇਂ ਰੂਪ ਨਿੰਬਸ ਨੂੰ ਅਧਿਕਾਰਤ ਤੌਰ ਤੇ ਐਨ ਬੀ ਇੱਕ ਅੱਠ ਇੱਕ ਵਜੋਂ ਜਾਣਿਆ ਜਾਂਦਾ ਹੈ। ਇਹ variant Washington, New York, California, Australia, U K ਤੇ ਵਰਜੀਨੀਆ ਵਰਗੇ ਕਈ ਅਮਰੀਕੀ ਰਾਜਾਂ 'ਚ ਪਾਇਆ ਜਾਂਦਾ ਹੈ। ਇਸ ਨੂੰ ਰੇਜ਼ਰ ਬਲੇਡ ਥਰੋਟ ਵਜੋਂ ਵੀ ਜਾਣਿਆ ਜਾਂਦਾ ਹੈ ਕਿਉਂਕਿ ਇਹ ਗਲੇ 'ਚ ਤੇਜ਼ ਖਰਾਸ਼ ਦਾ ਕਾਰਨ ਬਣ ਸਕਦਾ ਹੈ। ਇਹ ਲੱਛਣ ਭਾਰਤ ਦੇ ਕੁਝ ਮਰੀਜ਼ਾਂ 'ਚ ਵੀ ਦੇਖੇ ਜਾ ਰਹੇ ਨੇ। U S Center for Disease Control and Prevention ਅਨੁਸਾਰ ਐਨ ਬੀ ਇੱਕ ਅੱਠ ਇੱਕ ਪਹਿਲਾਂ ਹੀ ਸੱਤ ਜੂਨ ਤੱਕ ਨਵੇਂ ਕੋਵਿਡ ਉੱਨੀ ਮਾਮਲਿਆਂ 'ਚੋਂ ਲਗਭਗ ਇੱਕ ਤਿਹਾਈ ਯਾਨੀ ਕਿ ਸੈਂਤੀ ਫੀਸਦ ਲਈ ਜ਼ਿੰਮੇਵਾਰ ਹੈ। Global Initiative on Sharing All Influenza Data ਅਨੁਸਾਰ ਨਿੰਬਸ ਵੇਰੀਐਂਟ ਘੱਟੋ-ਘੱਟ ਤੇਰਾਂ ਅਮਰੀਕੀ ਰਾਜਾਂ 'ਚ ਪਾਇਆ ਗਿਆ ਹੈ। ਇਹ ਵੇਰੀਐਂਟ, ਜਿਸ ਨੂੰ ਐਨ ਬੀ ਇੱਕ ਅੱਠ ਇੱਕ ਕਿਹਾ ਜਾਂਦਾ ਹੈ, ਚੀਨ ਅਤੇ ਕਈ ਹੋਰ ਏਸ਼ੀਆਈ ਦੇਸ਼ਾਂ 'ਚ ਕੋਵਿਡ ਉੱਨੀ ਮਾਮਲਿਆਂ 'ਚ ਵਾਧੇ ਦਾ ਕਾਰਨ ਬਣ ਰਿਹਾ ਹੈ। ਯੂਰਪ ਦੇ ਮਾਹਰ ਉੱਥੇ ਮਾਮਲਿਆਂ 'ਚ ਸੰਭਾਵਿਤ ਵਾਧੇ ਦੀ ਭਵਿੱਖਬਾਣੀ ਕਰ ਰਹੇ ਨੇ। ਇਹ ਜਾਣਨਾ ਬਹੁਤ ਜ਼ਰੂਰੀ ਹੈ ਕਿ ਨਵਾਂ ਵੇਰੀਐਂਟ ਨਿੰਬਸ ਕੀ ਹੈ, ਇਹ ਕਿੰਨਾ ਖਤਰਨਾਕ ਹੈ ਤੇ ਇਸ ਦੇ ਲੱਛਣ ਕੀ ਨੇ, ਤਾਂ ਜੋ ਇਸ ਬਾਰੇ ਸੁਚੇਤ ਰਿਹਾ ਜਾ ਸਕੇ। ਨਿੰਬਸ ਦੇ ਲੱਛਣ ਹੋਰ ਰੂਪਾਂ ਦੇ ਸਮਾਨ ਨੇ, ਪਰ ਕੁਝ ਮਰੀਜ਼ਾਂ 'ਚ ਐਲਰਜੀ ਵਰਗੇ ਲੱਛਣ ਹੋ ਸਕਦੇ ਨੇ, ਜਿਵੇਂ ਕਿ ਨੱਕ ਬੰਦ ਹੋਣਾ ਤੇ ਵਗਣਾ। ਦੂਜਿਆਂ 'ਚ ਜ਼ੁਕਾਮ ਜਾਂ ਫਲੂ ਵਰਗੇ ਲੱਛਣ ਹੋ ਸਕਦੇ ਨੇ, ਜਿਵੇਂ ਕਿ ਬੁਖਾਰ, ਗਲੇ 'ਚ ਖਰਾਸ਼, ਥਕਾਵਟ, ਸਿਰ ਦਰਦ ਤੇ ਮਾਸਪੇਸ਼ੀਆਂ 'ਚ ਜਾਂ ਸਰੀਰ 'ਚ ਦਰਦ। ਕੁਝ ਲੋਕਾਂ ਨੂੰ ਖੰਘ ਅਤੇ ਸਾਹ ਲੈਣ 'ਚ ਮੁਸ਼ਕਲ ਹੋ ਸਕਦੀ ਹੈ, ਮਤਲੀ, ਉਲਟੀਆਂ ਜਾਂ ਦਸਤ ਵੀ ਹੋ ਸਕਦੇ ਨੇ। ਹਾਲਾਂਕਿ ਇਸ ਵੇਰੀਐਂਟ ਨੇ ਰੇਜ਼ਰ ਬਲੇਡ ਥਰੋਟ ਨਾਮਕ ਇੱਕ ਦਰਦਨਾਕ ਲੱਛਣ ਵੀ ਪੈਦਾ ਕੀਤਾ ਹੈ। ਰਿਪੋਰਟ ਅਨੁਸਾਰ ਮਰੀਜ਼ਾਂ ਨੇ ਇਸ ਲੱਛਣ ਦੀ ਤੁਲਨਾ ਗਲੇ 'ਚ ਰੇਜ਼ਰ ਬਲੇਡ ਫਸਣ ਦੇ ਨਾਲ ਕੀਤੀ ਹੈ। ਉੱਤਰੀ ਅਮਰੀਕੀ ਦੇਸ਼ ਮੈਕਸੀਕੋ 'ਚ ਇੱਕ ਭਿਆਨਕ ਚੱਕਰਵਾਤੀ ਤੂਫਾਨ ਆਇਆ ਹੈ। ਇਹ ਸ਼੍ਰੇਣੀ ਚਾਰ ਦਾ ਤੂਫਾਨ ਓਆਕਸਾਕਾ ਰਾਜ ਦੇ ਤੱਟ ਨਾਲ ਟਕਰਾਇਆ। ਮੈਕਸੀਕੋ 'ਚ ਹਰੀਕੇਨ ਏਰਿਕ ਦੋ ਸੌ ਕਿਲੋਮੀਟਰ ਪ੍ਰਤੀ ਘੰਟਾ ਰਫ਼ਤਾਰ ਨਾਲ ਲੈਂਡਫਾਲ ਹੋਇਆ। ਇਸ ਨਾਲ ਪ੍ਰਭਾਵਿਤ ਖੇਤਰਾਂ 'ਚ ਵਿਆਪਕ ਤਬਾਹੀ ਮਚ ਗਈ। ਸਥਿਤੀ ਅਜਿਹੀ ਬਣ ਗਈ ਕਿ ਸਰਕਾਰ ਨੂੰ ਇੱਕ ਐਡਵਾਈਜ਼ਰੀ ਜਾਰੀ ਕਰਨੀ ਪਈ ਤੇ ਲੋਕਾਂ ਨੂੰ ਆਪਣੇ ਘਰਾਂ 'ਚ ਰਹਿਣ ਦੀ ਸਲਾਹ ਦੇਣੀ ਪਈ। ਇਸ ਤੋਂ ਇਲਾਵਾ ਸਕੂਲ ਬੰਦ ਕਰਨ ਦਾ ਆਦੇਸ਼ ਜਾਰੀ ਕਰ ਦਿੱਤਾ ਗਿਆ। ਹਰੀਕੇਨ ਐਰਿਕ ਦੇ ਰਸਤੇ 'ਚ ਹਰ ਤਰ੍ਹਾਂ ਦੀਆਂ ਗਤੀਵਿਧੀਆਂ ਨੂੰ ਤੁਰੰਤ ਪ੍ਰਭਾਵ ਨਾਲ ਮੁਅੱਤਲ ਕਰ ਦਿੱਤਾ ਗਿਆ। ਇਸ ਦੇ ਨਾਲ ਹੀ ਬੀਚ ਉੱਤੇ ਜਾਣ ਤੇ ਵੀ ਪਾਬੰਦੀ ਲਗਾ ਦਿੱਤੀ ਗਈ ਤਾਂ ਜੋ ਆਮ ਲੋਕਾਂ ਨੂੰ ਸਮੁੰਦਰ ਦੀਆਂ ਉੱਚੀਆਂ ਲਹਿਰਾਂ 'ਚ ਫਸਣ ਤੋਂ ਬਚਾਇਆ ਜਾ ਸਕੇ।
ਚੱਕਰਵਾਤ ਏਰਿਕ ਕਾਰਨ ਵਿਆਪਕ ਨੁਕਸਾਨ ਹੋਣ ਦੀ ਸੰਭਾਵਨਾ ਹੈ, ਜਿਸ ਦਾ ਇਸ ਸਮੇਂ ਮੁਲਾਂਕਣ ਕੀਤਾ ਜਾ ਰਿਹਾ ਹੈ। ਜਦੋਂ ਹਰੀਕੇਨ ਏਰਿਕ ਮੈਕਸੀਕੋ ਦੇ ਓਆਕਸਾਕਾ ਸੂਬੇ 'ਚ ਲੈਂਡਫਾਲ ਹੋਇਆ ਸੀ ਤਾਂ ਇਹ ਇੱਕ ਖਤਰਨਾਕ ਸ਼੍ਰੇਣੀ ਤਿੰਨ ਤੂਫਾਨ ਬਣ ਗਿਆ ਸੀ। ਇਹ ਤੂਫਾਨ ਜੁਲਾਈ ਤੋਂ ਪਹਿਲਾਂ ਮੈਕਸੀਕੋ ਨੂੰ ਪ੍ਰਭਾਵਿਤ ਕਰਨ ਵਾਲਾ ਪਹਿਲਾ ਵੱਡਾ ਤੂਫਾਨ ਬਣ ਗਿਆ ਹੈ। ਨੈਸ਼ਨਲ ਹਰੀਕੇਨ ਸੈਂਟਰ ਦੇ ਅਨੁਸਾਰ ਏਰਿਕ ਵੀਰਵਾਰ ਸਵੇਰੇ ਸਥਾਨਕ ਸਮੇਂ ਅਨੁਸਾਰ ਛੇ ਵਜੇ ਸੀ ਡੀ ਟੀ ਉੱਤੇ ਪੁੰਟਾ ਮਾਲਡੋਨਾਡੋ ਤੋਂ ਵੀਹ ਮੀਲ ਪੂਰਬ ਵੱਲ ਜ਼ਮੀਨ ਨਾਲ ਟਕਰਾਇਆ। ਉਸ ਸਮੇਂ ਤੂਫਾਨ ਦੀ ਗਤੀ ਲਗਭਗ ਇੱਕ ਸੌ ਪੱਚੀ ਮੀਲ ਪ੍ਰਤੀ ਘੰਟਾ ਸੀ। ਏਰਿਕ ਨੇ ਬੁੱਧਵਾਰ ਰਾਤ ਨੂੰ ਸਮੁੰਦਰ 'ਚ ਸ਼੍ਰੇਣੀ ਚਾਰ ਦੇ ਤੂਫਾਨ ਦੇ ਰੂਪ 'ਚ ਇੱਕ ਸੌ ਪੰਤਾਲੀ ਮੀਲ ਪ੍ਰਤੀ ਘੰਟਾ ਦੀ ਸਿਖਰ ਦੀ ਗਤੀ ਤੇ ਪਹੁੰਚ ਕੇ ਰਿਕਾਰਡ ਤੋੜ ਦਿੱਤਾ। ਮਾਹਿਰਾਂ ਦੇ ਅਨੁਸਾਰ ਏਰਿਕ ਚੌਵੀ ਘੰਟਿਆਂ ਦੇ ਅੰਦਰ ਇੱਕ ਗਰਮ ਖੰਡੀ ਤੂਫਾਨ ਤੋਂ ਸ਼੍ਰੇਣੀ ਚਾਰ ਦੇ ਤੂਫਾਨ 'ਚ ਬਦਲ ਗਿਆ। ਕਿਹਾ ਜਾ ਰਿਹਾ ਹੈ ਕਿ ਇਹ ਜਲਵਾਯੂ ਪਰਿਵਰਤਨ ਕਾਰਨ ਹੋ ਰਿਹਾ ਹੈ। ਹਾਲਾਂਕਿ ਪਹਾੜੀ ਖੇਤਰਾਂ ਨਾਲ ਟਕਰਾਉਣ ਤੋਂ ਬਾਅਦ ਤੂਫਾਨ ਦੀ ਤੀਬਰਤਾ ਤੇਜ਼ੀ ਨਾਲ ਘਟਣੀ ਸ਼ੁਰੂ ਹੋ ਗਈ ਤੇ ਸਥਾਨਕ ਸਮੇਂ ਦੇ ਅਨੁਸਾਰ ਸ਼ੁੱਕਰਵਾਰ ਸਵੇਰ ਤੱਕ ਇਸ ਦੇ ਪੂਰੀ ਤਰ੍ਹਾਂ ਨਾਲ ਖਤਮ ਹੋਣ ਦੀ ਉਮੀਦ। ਹਰੀਕੇਨ ਏਰਿਕ ਕਾਰਨ ਭਾਰੀ ਬਾਰਿਸ਼ ਹੋਈ। ਇਸ ਕਾਰਨ ਓਆਕਸਾਕਾ, ਗੁਆਰੇਰੋ ਅਤੇ ਚਿਆਪਾਸ ਰਾਜਾਂ 'ਚ ਹੜ੍ਹ ਦੀ ਸਥਿਤੀ ਪੈਦਾ ਹੋ ਗਈ। ਜ਼ਮੀਨ ਖਿਸਕਣ ਦੀ ਸੰਭਾਵਨਾ ਵੀ ਵੱਧ ਗਈ। ਰਾਸ਼ਟਰਪਤੀ ਕਲੌਡੀਆ ਸ਼ਿਨਬੌਮ ਨੇ ਕਿਹਾ ਕਿ ਗੁਆਰੇਰੋ ਅਤੇ ਓਆਕਸਾਕਾ ਦੇ ਤਟਵਰਤੀ ਖੇਤਰਾਂ 'ਚ ਤੇਜ਼ ਹਵਾਵਾਂ ਤੇ ਭਾਰੀ ਬਾਰਿਸ਼ ਹੋ ਰਹੀ ਹੈ। ਹਾਲਾਂਕਿ ਨੁਕਸਾਨ ਦਾ ਮੁਲਾਂਕਣ ਅਜੇ ਵੀ ਜਾਰੀ ਹੈ। ਉਹਨਾਂ ਨੇ ਲੋਕਾਂ ਨੂੰ ਘਰਾਂ 'ਚ ਰਹਿਣ ਅਤੇ ਪ੍ਰਸ਼ਾਸਨ ਦੀਆਂ ਹਦਾਇਤਾਂ ਦੀ ਪਾਲਣਾ ਕਰਨ ਦੀ ਅਪੀਲ ਕੀਤੀ। ਬੁੱਧਵਾਰ ਨੂੰ ਹੀ ਐਰਿਕ ਦੇ ਪ੍ਰਭਾਵ ਵਾਲੇ ਖੇਤਰ 'ਚ ਸਾਰੀਆਂ ਗਤੀਵਿਧੀਆਂ ਨੂੰ ਮੁਅੱਤਲ ਕਰ ਦਿੱਤਾ ਗਿਆ ਸੀ। ਗੁਆਰੇਰੋ ਦੇ ਗਵਰਨਰ ਐਵਲਿਨ ਸਲਗਾਡੋ ਨੇ ਐਲਾਨ ਕੀਤਾ ਕਿ ਅਕਾਪੁਲਕੋ ਅਤੇ ਹੋਰ ਤਟਵਰਤੀ ਖੇਤਰਾਂ 'ਚ ਰਾਤ ਅੱਠ ਵਜੇ ਤੋਂ ਬਾਅਦ ਸਾਰੀ ਆਵਾਜਾਈ ਬੰਦ ਕਰ ਦਿੱਤੀ ਜਾਣੀ ਚਾਹੀਦੀ ਹੈ। ਵੀਰਵਾਰ ਤੱਕ ਰਾਜ ਭਰ 'ਚ ਸਕੂਲ ਬੰਦ ਰੱਖਣ ਦਾ ਆਦੇਸ਼ ਜਾਰੀ ਕੀਤਾ ਗਿਆ ਸੀ। ਗੁਆਰੇਰੋ 'ਚ ਪੰਜ ਸੌ ਬਿਆਸੀ ਰਾਹਤ ਕੈਂਪ ਵੀ ਤਿਆਰ ਕੀਤੇ ਗਏ। ਇਹ ਸਨ ਹੁਣ ਤੱਕ ਦੀਆਂ ਖਬਰਾਂ ਤੇ ਇਸ ਦੇ ਨਾਲ ਹੀ ਆਪਣੇ ਜਸਵੀਰ ਨੂੰ ਦਿਓ ਇਜਾਜ਼ਤ। ਦੇਖਦੇ ਰਹੋ tv punjab.